ਪਾਰਾ। ਮਾਰੂ ਮਹੱਲਾ ਪਹਿਲਾ। ਬਿਖਾ ਬੋਹਿਥਾ ਲਾਦਿਆ ਦੀਆ ਸਮੁੰਦ ਮਝਾਰ, ਕੰਧੀ ਦਿਸ ਨ ਆਵਈ ਨਾ ਉਰਵਾਰ ਨਾ ਪਾਰ। ਵੰਝੀ ਹਾਥ ਨਾ ਖੇਵਟੋ ਜਲ ਸਾਗਰ ਅਸਰਾਲ। ਬਾਬਾ ਜਗ ਫਾਥਾ ਮਹਾਜਾਲ, ਗੁਰ ਪ੍ਰਸਾਦੀ ਉਬਰੇ ਸੱਚਾ ਨਾਮ ਸਮਾਲ। ਰਹਾਉ। ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣ ਹਾਰ, ਤਿੱਥੈ ਪਵਨ ਨਾ ਪਾਵਕੋ ਨਾ ਜਲ ਕਾ ਆਕਾਰ। ਤਿੱਥੈ ਸੱਚਾ ਸਚ ਨਾਏ ਭਵਜਲ ਤਾਰਨ ਹਾਰ। ਗੁਰਮੁਖ ਲੰਘੇ ਸੇ ਪਾਰ ਪਏ ਸੱਚੇ ਸਿਉ ਲਿਵ ਲਾਏ। ਆਵਾ ਗਉਣ ਨਿਵਾਰਿਆ ਜੋਤੀ ਜੋਤ ਮਿਲਾਏ। ਗੁਰਮਤਿ ਸਹਿਜ ਉਪਜੈ ਸੱਚੇ ਰਹੈ ਸਮਾਏ। ਸਪ ਭਿੜਾਈ ਪਾਈਐ ਬਿਖ ਅੰਤਰ ਮਨ ਰੋਸ। ਪੂਰਬ ਲਿਖਿਆ ਪਾਈਐ ਕਿਸ ਨੋ ਦੀਜੈ ਦੋਸ। ਗੁਰਮੁਖ ਗਾਰੜ ਜੇ ਸੁਣੇ ਮੰਨੇ ਨਾਉ ਸੰਤੋਸ। ਮਾਗਰ ਮਛ ਫਹਾਈਐ ਕੁੰਡੇ ਜਾਲ ਵਤਾਏ। ਦੁਰਮਤ ਫਾਥਾ ਫਾਹੀਐ ਫਿਰ ਫਿਰ ਪਛੋਤਾਏ। ਜੰਮਣ ਮਰਨ ਸੁਝਈ ਕਿਰਤ ਨ ਮਿਟਿਆ ਜਾਹੇ। ਹਉਮੈ ਬਿਖ ਪਾਏ ਜਗਤ ਉਪਾਇਆ ਸ਼ਬਦ ਵਸੈ ਬਿਖ ਜਾਏ। ਜਰਾ ਜੋਇ ਨਾ ਸਕਈ ਸਚੈ ਰਹੈ ਸਮਾਏ। ਜਰਾ ਜੋਇ ਨਾ ਸਕਈ ਸਚ ਰਹੈ ਲਿਵ ਲਾਏ। ਜੀਵਨ ਮੁਕਤ ਸੋ ਵਾਖੀਐ ਜਿਸ ਵਿੱਚੋਂ ਹਉਮੈ ਜਾਏ। ਧੰਦੈ ਧਾਵਤ ਜਗ ਬਾਧਿਆ ਨਾ ਬੂਝੈ ਵਿਚਾਰ। ਜੰਮਣ ਮਰਨ ਵਿਸਾਰਿਆ ਮਨਮੁਖ ਮੁਗਧ ਗਵਾਰ। ਗੁਰ ਰਾਖੇ ਸੇ ਉਬਰੇ ਸੱਚਾ ਸ਼ਬਦ ਵਿਚਾਰ। ਸੂਹਠ ਪਿੰਜਰ ਪ੍ਰੇਮ ਕੈ ਬੋਲੇ ਬੋਲਣ ਹਾਰ। ਸਚ ਚੁਗੈ ਅੰਮ੍ਰਿਤ ਪੀਐ ਉਡੈ ਤਾਂ ਏਕਾ ਵਾਰ। ਗੁਰ ਮਿਲਿਆ ਖਸਮ ਪਛਾਣੀਐ ਕਹੋ ਨਾਨਕ ਮੋਖ ਦੁਆਰ। ਮਾਰੂ ਮਹੱਲਾ ਪਹਿਲਾ। ਸ਼ਬਦ ਮਰੈ ਤਾ ਮਾਰ ਮਰ ਭਾਗੋ ਕਿਸ ਪੈ ਜਾਉ। ਜਿਸ ਕੈ ਡਰ ਭੈ ਭਾਗੀਐ ਅੰਮ੍ਰਿਤ ਤਾ ਕੋ ਨਾਉ। ਮਾਰਹਿ ਰਾਖੈ ਏਕ ਤੂ ਬੀਜੋ ਨਾਹੀ ਥਾਉ। ਬਾਬਾ ਮੈਂ ਕੁਚਿਲ ਕਾਚੋ ਮਤਹੀਣ। ਨਾਮ ਬਿਨਾ ਕੋ ਕਛ ਨਾਹੀ ਗੁਰ ਪੂਰੈ ਪੂਰੀ ਮਤ ਕੀਨ। ਰਹਾਉ। ਆਵਗਣ ਸੁਭਰ ਗੁਣ ਨਹੀਂ ਬਿਨ ਗੁਣ ਕਿਉ ਘਰ ਜਾਉ। ਸਹਿਜ ਸ਼ਬਦ ਸੁਖ ਊਪਜੈ ਬਿਨ ਭਾਗਾ ਧਨ ਨਾਹੀ।
ਜਿਨ ਕੈ ਨਾਮ ਨਾ ਮਨ ਵਸੈ, ਸੇ ਬਾਧੇ ਦੁਖ ਸਹਾਹੇ। ਜਿਨੀ ਨਾਮ ਵਿਸਾਰਿਆ, ਸੇ ਕਿਤ ਆਏ ਸੰਸਾਰ। ਆਗੈ ਪਾਛੈ ਸੁਖ ਨਹੀਂ, ਗਾਡੇ ਲਾਦੇ ਛਾਰ। ਵਿਛੁੜਿਆ ਮੇਲਾ ਨਹੀਂ, ਦੁਖ ਘਣੋ ਜਮ ਦਵਾਰ। ਅੱਗੇ ਕਿਆ ਜਾਣਾ ਨਾਹੀ, ਮੈਂ ਭੂਲੇ ਤੂੰ ਸਮਝਾਏ। ਭੂਲੇ ਮਾਰਗ ਜੋ ਦਿਸੇ, ਤਿਸ ਕੈ ਲਾਗੋ ਪਾਏ। ਗੁਰ ਬਿਨ ਦਾਤਾ ਕੋ ਨਹੀਂ, ਕੀਮਤ ਕਹਿਣ ਨ ਜਾਏ। ਸਾਜਨ ਦੇਖਾ ਤਾ ਗਲ ਮਿਲਾ, ਸਾਜ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੇ, ਗੁਰਮੁਖ ਆਖੀ ਦੇਖ। ਤੁਧ ਭਾਵੈ ਤੋ ਮਨ ਵਸੈ, ਨਦਰੀ ਕਰਮ ਵਿਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮਾਂਗੋ ਦੇ। ਬੀਜੋ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖੀਆ, ਆਪ ਵਡਾਈ ਦੇ। ਨਗਰੀ ਨਾਇਕ ਨਵਤਨ, ਬਾਲਕ ਨੀਲ ਅਨੂਪ। ਨਾਰ ਨਾ ਪੁਰਖ ਨਾ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਗੀਤ ਸਾਦ ਚਾਖੇ ਸੁਣੇ, ਬਾਦ ਸਾਦ ਤਨ ਰੋਗ। ਸਚ ਭਾਵੈ ਸਚ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਵੀਸਰੈ, ਜੋ ਤਿਸ ਭਾਵੈ ਸੋ ਹੋਗ। ਮਾਰੂ ਮਹੱਲਾ ਪਹਿਲਾ। ਸਾਚੀ ਕਾਰ ਕਮਾਵਣੀ, ਹੋਰ ਲਾਲਚ ਬਾਦ। ਇਹੋ ਮਨ ਸੱਚ ਮੋਹਿਆ, ਜਿਹਵਾ ਸਚ ਸਾਦ। ਬਿਨ ਨਾਵੈ ਕੋ ਰਸ ਨਹੀਂ, ਹੋਰ ਚੱਲਹਿ ਬਿਖਲਾਦ। ਐਸਾ ਲਾਲਾ ਮੇਰੇ ਲਾਲ ਕੋ, ਸੁਣ ਖਸਮ ਹਮਾਰੇ। ਜੋ ਫਰਮਾਵਹਿ ਤੋ ਚੱਲਾਂ, ਸਚ ਲਾਲ ਪਿਆਰੇ। ਰਹਾਉ। ਅਨਦਿਨ ਲਾਲੇ ਚਾਕਰੀ, ਗੋਲੇ ਸਿਰ ਮੀਰਾ। ਗੁਰ ਬਚਨੀ ਮਨ ਵੇਚਿਆ, ਸ਼ਬਦ ਮਨ ਧੀਰਾ। ਗੁਰ ਪੂਰੇ ਸਾਬਾਸ ਹੈ, ਕਾਟੈ ਮਨ ਪੀਰਾ। ਲਾਲਾ ਗੋਲਾ ਧਣੀ ਕੋ, ਕਿਆ ਕਹੋ ਵਡਿਆਈਐ। ਭਾਣੈ ਬਖਸੇ ਪੂਰਾ ਧਣੀ, ਸਚ ਕਾਰ ਕਮਾਈਐ। ਵਿਛੜਿਆ ਕੋ ਮਿਲ ਲਏ, ਗੁਰ ਕੋ ਬਲ ਜਾਈਐ। ਲਾਲੇ ਗੋਲੇ ਮਤ ਖਰੀ, ਗੁਰ ਕੀ ਮਤ ਨੀਕੀ। ਸਾਚੀ ਸੁਰਤ ਸੁਹਾਵਣੀ, ਮਨਮੁਖ ਮਤ ਫੀਕੀ। ਮਨ ਤਨ ਤੇਰਾ ਤੂੰ ਪ੍ਰਭੂ, ਸਚ ਧੀਰਕ ਧੁਰ ਕੀ। ਸਾਚੈ ਬੈਸਣ ਉਠਣਾ, ਸਚ ਭੋਜਨ ਭਾਖਿਆ। ਚਿਤ ਸੱਚਾ ਵਿਤੋ ਸੱਚਾ, ਸਾਚਾ ਰਸ ਚਾਖਿਆ। ਸਾਚਾ ਘਰ ਸਾਚਾ ਰਖੇ, ਗੁਰ ਸ਼ਬਦ ਸੁਭਾਖਿਆ। ਮਨਮੁਖ ਕੋ ਆਲਸ ਕਣ, ਫਾਥੇ ਉਜਾੜੇ। ਫਾਥਾ ਚੁਗੈ ਨਿਤ ਚੌਗੜੇ, ਲਗ ਬੰਧ ਵਿਕਾੜੇ। ਗੁਰ ਪ੍ਰਸਾਦਿ ਮੁਕਤ ਹੋਏ, ਸਾਚੇ ਨਿਜ ਤਾੜੇ।
ਅਨਹਤ ਲਾਲਾ ਬੇਧਿਆ ਪ੍ਰਭ ਹੇਤ ਪਿਆਰੇ, ਬਿਨ ਸਾਚੇ ਜੀਉ ਜਲ ਬਲ ਝੂਠੇ ਵੇਕਾਰੇ। ਬਾਧ ਕਰਾ ਸਭ ਛੋਡਿਆ ਸਾਚੀ ਧਰ ਤਾਰੇ, ਜਿਨੀ ਨਾਮ ਵਿਸਾਰਿਆ ਤਿਨਾ ਠੌਰ ਨ ਠਾਉ। ਲਾਲੈ ਲਾਲਚ ਤਿਆਗਿਆ ਪਾਇਆ ਹਰਿ ਨਾਉ। ਤੂੰ ਬਖਸ਼ੈ ਤਾ ਮੇਲ ਲਹੇ ਨਾਨਕ ਬਲ ਜਾਉ। ਮਾਰੂ ਮਹੱਲਾ ਪਹਿਲਾ। ਲਾਲੈ ਗਰਬ ਛੋਡਿਆ ਗੁਰ ਕੈ ਭੈ ਸਹਿਜ ਸੁਭਾਈ। ਲਾਲੈ ਖਸਮ ਪਛਾਣਿਆ ਵੱਡੀ ਵਡਿਆਈ। ਖਾਸਮ ਮਿਲਿਆ ਸੁਖ ਪਾਇਆ ਕੀਮਤ ਕਹਿਣ ਨ ਜਾਏ। ਲਾਲਾ ਗੋਲਾ ਖਸਮ ਕਾ ਖਸਮੈ ਵਡਿਆਈ। ਗੁਰ ਪ੍ਰਸਾਦਿ ਉਬਰੇ ਹਰਿ ਕੀ ਸਰਣਾਈ। ਰਹਾਉ। ਲਾਲੇ ਨੋ ਸਿਰ ਕਾ ਰਹੈ ਤੁਰ ਖਸਮ ਫਰਮਾਈ। ਲਾਲੇ ਹੁਕਮ ਪਛਾਣਿਆ ਸਦਾ ਰਹੈ ਰਜਾਈ। ਆਪੇ ਮੀਰਾ ਬਖਸ਼ ਲਏ ਵੱਡੀ ਵਡਿਆਈ। ਆਪ ਸੱਚਾ ਸਭ ਸੱਚ ਹੈ ਗੁਰ ਸ਼ਬਦ ਬੁਝਾਈ। ਤੇਰੀ ਸੇਵਾ ਸੋ ਕਰੇ ਜਿਸਨੋ ਲਹੇ ਤੂੰ ਨਾਈ। ਬਿਨ ਸੇਵਾ ਕਿਨ ਨ ਪਾਇਆ ਦੂਜੈ ਭਰਮ ਖਵਾਏ। ਸੋ ਕਿਉ ਮਨ ਵਿਸਾਰੀਐ ਨਿਤ ਦੇਵੈ ਚੜੈ ਸਵਾਇਆ। ਜੀਉ ਪਿੰਡ ਸਭ ਤਿਸ ਦਾ ਸਾਹੋ ਤਿਨੈ ਵਿੱਚ ਪਾਇਆ। ਜਾ ਕਿਰਪਾ ਕਰੇ ਤਾ ਸੇਵੀਐ ਸਿਵ ਸੱਚ ਸਮਾਇਆ। ਲਾਲਾ ਸੋ ਜੀਵਤ ਮਰੈ ਮਰ ਵਿੱਚੋਂ ਆਪ ਗਵਾਏ। ਬੰਧਨ ਟੂਟਹਿ ਮੁਕਤ ਹੋਏ ਤ੍ਰਿਸ਼ਨਾ ਅਗਨ ਬੁਝਾਏ। ਸਭ ਮੈ ਨਾਮ ਨਿਧਾਨ ਹੈ ਗੁਰਮੁਖ ਕੋ ਪਾਏ। ਲਾਲੇ ਵਿੱਚ ਗੁਣ ਕਿਛ ਨਹੀਂ ਲਾਲਾ ਅਵਗਣਿਆਰ। ਤੁਧ ਜੇਵਡ ਦਾਤਾ ਕੋ ਨਹੀਂ ਤੂੰ ਬਖਸ਼ਣਹਾਰ। ਤੇਰਾ ਹੁਕਮ ਲਾਲਾ ਮਨੇ ਇਹ ਹੈ ਕਰਨੀ ਸਾਰ। ਗੁਰ ਸਾਗਰ ਅੰਮ੍ਰਿਤ ਸਰ ਜੋ ਇੱਛੇ ਸੋ ਫਲ ਪਾਏ। ਨਾਮ ਪਦਾਰਥ ਅਮਰ ਹੈ ਹਿਰਦੈ ਮਨ ਵਸਾਏ। ਗੁਰ ਸੇਵਾ ਸਦਾ ਸੁਖ ਹੈ ਜਿਸਨੋ ਹੁਕਮ ਮਨਾਏ। ਸੋਇਨਾ ਰੂਪਾ ਸਭ ਧਾਤ ਹੈ ਮਾਟੀ ਰਲ ਜਾਏ। ਬਿਨ ਲਾਵੈ ਨਾਲ ਨ ਚੱਲੇ ਸਤਿਗੁਰ ਬੂਝ ਬੁਝਾਈ। ਨਾਨਕ ਨਾਮ ਰਤੇ ਸੇ ਨਿਰਮਲੇ ਸਾਚੈ ਰਹੇ ਸਮਾਏ। ਮਾਰੂ ਮਹੱਲਾ ਪਹਿਲਾ।